ਤੇਜ਼ ਰਫ਼ਤਾਰ ਬੇਕਾਬੂ ਹੋਈ ਬਲੈਰੋ ਨੇ ਮਚਾਇਆ ਕਹਿਰ, ਦਰੜ ਦਿੱਤੇ ਕਈ ਲੋਕ, ਚਾਰ ਹੋ ਗਏ ਜ਼ਖਮੀ। ਤੁਸੀਂ ਵੀ ਦੇਖੋ ਮੌਕੇ ਦੀ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜਿੱਥੇ ਇੱਕ ਬਲੈਰੋ ਵਾਲੇ ਵੱਲੋਂ ਤੇਜ਼ ਰਫ਼ਤਾਰ ਬਲੈਰੋ ਚਲਾਈ ਜਾ ਰਹੀ ਸੀ ਤਾਂ ਇਸ ਦੌਰਾਨ ਉਸ ਵੱਲੋਂ ਕਈ ਲੋਕਾਂ ਨੂੰ ਇਸ ਦਾ ਸ਼ਿਕਾਰ ਬਣਾਇਆ ਗਿਆ। ਇੱਕ ਵੱਡਾ ਹਾਦਸਾ ਹੋਇਆ, ਬਲੈਰੋ ਬੇਕਾਬੂ ਹੋ ਜਾਂਦੀ ਹੈ ਤੇ ਜਾ ਕੇ ਕਈ ਵਾਹਨਾਂ ਨੂੰ ਦਰੜ ਦਿੰਦੀ ਹੈ, ਜਿਸ ਦੇ ਵਿੱਚ ਚਾਰ ਲੋਕ ਕਾਫੀ ਜ਼ਖਮੀ ਹੋ ਜਾਂਦੇ ਨੇ। ਇਸ ਹਾਦਸੇ ਤੋਂ ਬਾਅਦ ਲੋਕਾਂ ਦਾ ਇਕੱਠ ਹੋ ਜਾਂਦਾ ਹੈ ਜੋ ਘਸਮਾਨ ਪੈਂਦਾ ਹੈ। ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਾਜ਼ਿਲਕਾ ਦੇ ਬਾਰਡਰ ਰੋਡ ਦੇ ਉੱਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਹਿਲਾਂ ਟਰੈਕਟਰ ਟਰਾਲੀ ਨੂੰ ਬਲੈਰੋ ਟੱਕਰ ਮਾਰਦੀ ਹੈ ਤੇ ਫਿਰ ਜਾ ਕੇ ਕਈ ਲੋਕਾਂ ਨੂੰ ਦਰੜਦੀ ਹੈ। ਦੱਸ ਦਈਏ ਕਿ ਬਲੈਰੋ ਚਾਲਕ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦਾ ਪਿੱਛਾ ਕਰਕੇ ਪੁਲਿਸ ਨੇ ਉਸ ਨੂੰ ਕਾਬੂ ਵੀ ਕਰ ਲਿਆ। ਤਾਂ ਘਟਨਾ ਦੀ ਸੂਚਨਾ ਮਿਲਦੇ ਹੀ ਉੱਥੇ ਪੁਲਿਸ ਪਹੁੰਚਦੀ ਹੈ ਤੇ ਫਿਰ ਜੋ ਹਾਲਾਤ ਬਣਦੇ ਨੇ ਉਹ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ।
ਪਿੱਛੋਂ ਟਰੈਕਟਰ ਇੰਨਾ ਕਾ ਤੇਜ਼ ਹੈਗਾ ਸੀ, ਮੈਂ ਕਹਿੰਦਾ ਲੈ ਰੱਬ ਦਾ ਨਾਮ। ਉਹਨੇ ਬਾਊ ਜੀ ਬਲੈਰੋ ਤੇ ਠੋਕੀ ਤੇ ਬਲੈਰੋ ਵਾਲਾ ਵਿਚਾਰਾ ਕੀ ਕਰੇਗਾ? ਬਲੈਰੋ ਵਾਲਾ ਗਲਤ ਤੱਕ ਲੈ ਗਿਆ। ਉਹਨੇ ਤਾਂ ਵਿਚਾਰੇ ਨੂੰ ਆਪ ਹੀ ਜਾਨ ਬਚਾਣੀ ਸੀ। ਗੱਡੀ ਤਾਂ ਉੱਥੇ ਬੰਦ ਹੋ ਗਈ ਨਾਲ ਦੀ ਨਾਲ। ਠੋ- ਸਾਰੀ ਗਲਤੀ ਟਰੈਕਟਰ ਵਾਲੇ ਦੀ ਹੈ ਤੇ ਇਸ ਵਾਸਤੇ ਹੈਗੀ ਹੈ, ਚੋਰੀ ਦਾ ਮਾਲ ਚੱਲਿਆ ਹੈ, ਸਰਕਾਰੀ ਕਣਕ ਚੱਲੀ ਹੈ, ਕਿੱਥੇ ਚੱਲੀ ਹੈ, ਕੌਣ ਭੇਜਦਾ ਪਿਆ, ਇਹ ਵੇਖੋ, ਉੱਥੇ ਚੱਲ ਕੇ ਵੇਖੋ। ਇੱਥੇ ਵੀਡੀਓ ਨਾ ਬਣਾਓ, ਉੱਥੇ ਵੀਡੀਓ ਬਣਾਓ।
ਨਹੀਂ, ਇਹ ਇਹ ਮਗਰੋਂ।